ਜੀ ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਅਜਿਹੇ ਛੋਟੇ-ਛੋਟੇ ਉਪਾਅ ਲੈ ਕੇ ਆਏ ਹਾਂ ਜਿਨ੍ਹਾਂ ਨੂੰ ਕਰਕੇ ਤੁਸੀਂ ਆਪਣੇ ਘਰ ਦੇ ਵਿੱਚੋਂ ਨਸ਼ਾ ਕੱਢ ਸਕਦੇ। ਨਸ਼ੇ ਮੁਕਤੀ ਦੇ ਅਸੀਂ ਕਾਰਗਰ ਉਪਾਅ ਤੁਹਾਡੇ ਲਈ ਲੈ ਕੇ ਆਏ ਹਾਂ। ਨਸ਼ਾ ਭਾਵੇਂ ਕਿਸੇ ਵੀ ਤਰ੍ਹਾਂ ਦਾ ਹੋਵੇ, ਭਾਵੇਂ ਸ਼ਰਾਬ ਦਾ, ਭਾਵੇਂ ਸਿਗਰਟ, ਕਿਸੇ ਵੀ ਤਰੀਕੇ ਦਾ ਨਸ਼ਾ ਹੋਵੇ, ਉਸ ਨੂੰ ਤੁਸੀਂ ਆਪਣੇ ਘਰ ਤੋਂ ਦੂਰ ਕਰ ਸਕਦੇ ਹੋ। ਜਿਵੇਂ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਨਸ਼ੇ ਕਰਕੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਬਹੁਤ ਸਾਰੇ ਘਰ ਨੇ ਜੋ ਖਰਾਬ ਹੋ ਰਹੇ ਨੇ। ਇਸ ਤਰੀਕੇ ਦੇ ਨਾਲ ਨਸ਼ਾ ਭਾਵੇਂ ਕਿਸੇ ਵੀ ਟਾਈਪ ਦਾ ਹੋਵੇ, ਜਿਹੜਾ ਆਪਣੇ ਘਰ ਦੇ ਵਿੱਚ ਪਰਿਵਾਰ ਦਾ ਮੈਂਬਰ ਨਸ਼ੇ ਤੇ ਲੱਗਿਆ ਹੁੰਦਾ ਨਾ, ਉਹ ਤਾਂ ਆਪਣਾ ਨਸ਼ਾ ਕਰ ਲੈਂਦਾ, ਉਹਨੂੰ ਤਾਂ ਕਿਸੇ ਵੀ ਤਰ੍ਹਾਂ ਦੀ ਕੋਈ ਸੁਰਤ, ਕੋਈ ਬੁੱਧੀ ਰਹਿੰਦੀ ਨਹੀਂ, ਕਿਉਂਕਿ ਉਹ ਤਾਂ ਆਪਣਾ ਨਸ਼ੇ ਦੇ ਵਿੱਚ ਟੁੰਨ ਹੋ ਜਾਂਦਾ ਹੈ ਤੇ ਜਿਹੜਾ ਦੁੱਖ ਤਕਲੀਫ ਹੁੰਦਾ ਉਹ ਸਾਰਾ ਪਰਿਵਾਰ ਜਾਂ ਬੱਚੇ ਹੀ ਸਹਾਰਦੇ ਨੇ ਕਿ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਕਿੰਨੇ ਦੁੱਖ ਤਕਲੀਫ ਦੇਖੇ ਹੁੰਦੇ ਨੇ। ਤੇ ਇਹ ਨਸ਼ਾ ਹੈ ਜੋ ਕਈ ਘਰਾਂ ਦੇ ਵਿੱਚ ਇੰਨੇ ਜ਼ਿਆਦਾ ਲੜਾਈ ਕਲੇਸ਼ ਪੈਦਾ ਕਰਕੇ ਕਈ ਘਰਾਂ ਦੇ ਘਰ ਵੀ ਇਹ ਨਸ਼ੇ ਨੇ ਤੁੜਵਾ ਦਿੱਤੇ ਨੇ। ਇਸੇ ਕਰਕੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਛੋਟੇ-ਛੋਟੇ ਉਪਾਅ ਲੈ ਕੇ ਆਏ ਆ। ਜੇਕਰ ਤੁਸੀਂ ਇਹਨਾਂ ਉਪਾਅ ਨੂੰ ਪੂਰੇ ਵਿਸ਼ਵਾਸ ਤੇ ਦਿੱਤੀ ਗਈ ਜਾਣਕਾਰੀ ਦੇ ਨਾਲ ਕਰੋਗੇ ਤਾਂ ਇਹ ਉਪਾਅ ਤੁਹਾਡੇ ਇਹ ਘਰ ਦੇ ਵਿੱਚੋਂ ਨਸ਼ਾ ਮੁਕਤੀ ਕਰ ਦੇਗਾ, ਤੁਹਾਡੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਨਸ਼ਾ ਨਹੀਂ ਰਹੇਗਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਹ ਜਿਹੜੇ ਉਪਾਅ ਨੇ, ਇਹਨਾਂ ਉਪਾਅ ਨੂੰ ਕਰਨ ਦੇ ਲਈ ਸਾਨੂੰ ਕਿਹੜੀਆਂ-ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਹੈ, ਸਾਨੂੰ ਕਿਹੜੀ-ਕਿਹੜੀ ਸਮੱਗਰੀ ਚਾਹੀਦੀ ਹੈ ਤੇ ਸਾਨੂੰ ਕਦੋਂ ਤੇ ਕਿਵੇਂ ਇਹ ਉਪਾਅ ਕਰਨੇ ਨੇ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਣ ਜਾ ਰਹੇ ਹਾਂ। ਅੱਜ ਦੀ ਇਹ ਵੀਡੀਓ ਤੁਹਾਡੇ ਲਈ ਖਾਸ ਹੋਣ ਵਾਲੀ ਹੈ, ਇਸ ਕਰਕੇ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ। ਜੇਕਰ ਤੁਹਾਨੂੰ ਕਿਸੇ ਵੀ ਨਸ਼ੇ ਦੀ ਲਤ ਲੱਗੀ ਹੋਈ ਹੈ, ਕਹਿਣ ਦਾ ਭਾਵ ਕਿ ਕਿਸੇ ਵੀ ਨਸ਼ੇ ਦੀ ਆਦਤ ਤੇ ਤੁਸੀਂ ਲੱਗੇ ਹੋਏ ਹੋ, ਤੇ ਜਦੋਂ ਤੁਸੀਂ ਇਹ ਉਪਾਅ ਕਰ ਲਓਗੇ ਨਾ, ਤੁਹਾਡੀ ਇਹ ਸਾਰੀ ਆਦਤ ਹੈ ਜਿਹੜੀ ਇਹ ਦੂਰ ਹੋ ਜਾਵੇਗੀ। ਤੁਸੀਂ ਇਹ ਆਦਤ ਆਪਣੇ ਆਪ ਹੀ ਛੱਡ ਜਾਓਗੇ। ਤੁਸੀਂ ਇਸ ਨਸ਼ੇ ਨੂੰ ਕਰਨਾ ਤਾਂ ਦੂਰ, ਦੇਖਣਾ ਤੱਕ ਵੀ ਪਸੰਦ ਨਹੀਂ ਕਰੋਗੇ ਜਦੋਂ ਤੁਸੀਂ ਇਹ ਉਪਾਅ ਕਰੋਗੇ। ਸੋ ਹੁਣ ਆਪਾਂ ਗੱਲ ਕਰਦੇ ਹਾਂ ਉਪਾਅ ਬਾਰੇ। ਉਪਾਅ ਦੇ ਲਈ ਸਾਨੂੰ ਕਿਹੜੀ-ਕਿਹੜੀ ਚੀਜ਼ ਦੀ ਜ਼ਰੂਰਤ ਹੈ। ਉਪਾਅ ਕਰਨ ਦੇ ਲਈ ਤੁਸੀਂ ਇੱਕ ਛੋਟੀ ਜਿਹੀ ਪਤੀਲੀ ਲੈ ਲੈਣੀ ਹੈ ਜਾਂ ਟੋਪੀਆ, ਉਸ ਨੂੰ ਗੈਸ ਤੇ ਰੱਖ ਦੇਣਾ ਤੇ ਵਿੱਚ ਇੱਕ ਤੁਸੀਂ ਗਲਾਸ ਪਾਣੀ ਦਾ ਪਾ ਦੇਣਾ।
ਇੱਕ ਗਲਾਸ ਪਾਣੀ ਦਾ ਪਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਉਹਦੇ ਵਿੱਚ ਥੋੜ੍ਹੀ ਜਿਹੀ ਸੁੰਢ ਪਾ ਦੇਣੀ ਹੈ। ਥੋੜ੍ਹੀ ਜਿਹੀ ਸੁੰਢ ਪਾਉਣ ਤੋਂ ਬਾਅਦ ਇੱਕ ਚਮਚ ਤੁਸੀਂ ਅਜਵਾਇਣ ਦਾ ਪਾ ਦੇਣਾ। ਇਹ ਦੋਨੇ ਚੀਜ਼ਾਂ ਬੜੀ ਆਸਾਨੀ ਦੇ ਨਾਲ ਸਾਡੇ ਘਰ ਦੀ ਰਸੋਈ ਦੇ ਵਿੱਚ ਮਿਲ ਜਾਣਗੀਆਂ। ਜਿਹੜਾ ਅਦਰਕ ਹੁੰਦਾ ਉਸ ਨੂੰ ਸੁਕਾ ਕੇ ਹੀ ਸੁੰਢ ਤਿਆਰ ਕੀਤੀ ਜਾਂਦੀ ਹੈ। ਤਾਂ ਇੱਕ ਚਮਚ ਸੁੰਢ ਦਾ ਤੇ ਇੱਕ ਚਮਚ ਅਜਵਾਇਣ ਦਾ ਤੁਸੀਂ ਪਾ ਦੇਣਾ ਹੈ। ਗੈਸ ਔਨ ਕਰ ਦੇਣਾ। ਇਸ ਪਾਣੀ ਨੂੰ ਤੁਸੀਂ ਇੰਨੇ ਸਮੇਂ ਤੱਕ ਕਾੜਨਾ ਹੈ, ਇੰਨੇ ਸਮੇਂ ਤੱਕ ਉਬਾਲਣਾ ਹੈ ਕਿ ਜਿਹੜਾ ਇੱਕ ਗਲਾਸ ਪਾਣੀ ਦਾ ਹੈ ਉਹ ਅੱਧੇ ਤੋਂ ਵੀ ਥੋੜ੍ਹਾ ਜਿਹਾ ਘੱਟ ਹੀ ਰਹਿ ਜਾਵੇ। ਇੰਨਾ ਪਾਣੀ ਤੁਸੀਂ ਉਬਾਲ ਕੇ ਸੁਕਾਉਣਾ ਹੈ। ਇਸ ਤਰੀਕੇ ਦੇ ਨਾਲ ਜਦੋਂ ਇਹ ਤੁਹਾਡਾ ਕਾੜਾ ਤਿਆਰ ਹੋ ਹੋ ਜਾਵੇਗਾ ਨਾ, ਤੇ ਇਸ ਨੂੰ ਤੁਸੀਂ ਇੱਕ ਕਿਸੇ ਭਾਂਡੇ ਦੇ ਵਿੱਚ, ਕਿਸੇ ਛੰਨਣੀ ਜਾਂ ਕਿਸੇ ਵੈਲ ਦੇ ਸੂਤੀ ਪੂਣੇ ਦੇ ਨਾਲ ਪੁਣ ਕੇ ਤੁਸੀਂ ਇੱਕ ਬਰਤਨ ਦੇ ਵਿੱਚ ਰੱਖ ਲੈਣਾ ਹੈ। ਇਸ ਤਰੀਕੇ ਦੇ ਨਾਲ ਜਿਹੜਾ ਤੁਸੀਂ ਇਹ ਕਾੜਾ ਤਿਆਰ ਕੀਤਾ ਏ ਸੁੰਢ ਤੇ ਅਜਵਾਇਣ ਦਾ, ਇਸ ਨੂੰ ਤੁਸੀਂ ਤੁਰੰਤ ਸਮੇਂ ਉਸੇ ਸਮੇਂ ਤੁਸੀਂ ਨਹੀਂ ਯੂਜ਼ ਕਰਨਾ। ਇਸ ਨੂੰ ਤੁਸੀਂ ਰੱਖ ਦੇਣਾ ਇੱਕ ਸਾਈਡ ਤੇ ਪੁਣ ਕੇ ਤੇ ਅੜਤਾਲੀ ਘੰਟੇ ਵੇਟ ਕਰਨੀ। ਅੜਤਾਲੀ ਘੰਟਿਆਂ ਦੇ ਬਾਅਦ ਤੁਸੀਂ ਇਸ ਦਾ ਯੂਜ਼ ਕਰਨਾ ਹੈ। ਇਸ ਤਰੀਕੇ ਨਾਲ ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਹੁਣ ਗਰਮੀ ਦਾ ਮੌਸਮ ਚੱਲ ਰਿਹਾ, ਤੇ ਗਰਮੀ ਦੇ ਮੌਸਮ ਦੇ ਵਿੱਚ ਜੇਕਰ ਤੁਸੀਂ ਇਹ ਉਪਾਅ ਕਰਦੇ ਹੋ ਤਾਂ ਇਸ ਕਾੜੇ ਨੂੰ ਤੁਸੀਂ ਫਰਿੱਜ ਦੇ ਵਿੱਚ ਰੱਖ ਸਕਦੇ ਹੋ, ਕਿਉਂਕਿ ਇਸ ਦਾ ਯੂਜ਼ ਅਸੀਂ ਅੜਤਾਲੀ ਘੰਟੇ ਬਾਅਦ ਕਰਨਾ ਹੈ। ਸੋ ਇਸ ਕਰਕੇ ਜੇਕਰ ਤੁਸੀਂ ਠੰਡ ਦੇ ਮੌਸਮ ਦੇ ਵਿੱਚ ਜਾਂ ਫਿਰ ਠੰਡੇ ਇਲਾਕੇ ਦੇ ਵਿੱਚ ਤੁਸੀਂ ਇਹ ਉਪਾਅ ਕਰਦੇ ਹੋ ਤਾਂ ਫਿਰ ਤੁਸੀਂ ਫਰਿੱਜ ਦੇ ਵਿੱਚ ਨਾ ਰੱਖੋ। ਸੋ ਇਸ ਤਰੀਕੇ ਦੇ ਨਾਲ ਅੜਤਾਲੀ ਘੰਟਿਆਂ ਤੋਂ ਬਾਅਦ ਦੇ ਵਿੱਚ ਇਹ ਜਿਹੜਾ ਕਾੜਾ ਇਹ ਤੁਹਾਡੇ ਘਰ ਦੇ ਵਿੱਚ ਜਿਹੜਾ ਫੈਮਿਲੀ ਮੈਂਬਰ ਨਸ਼ਾ ਕਰਦਾ ਉਸ ਨੂੰ ਤੁਸੀਂ ਪਿਲਾਉਣਾ ਹੈ, ਤੇ ਪਿਲਾਉਣਾ ਕਿਹੜੇ ਤਰੀਕੇ ਦੇ ਨਾਲ ਇਹ ਤੁਹਾਡੇ ਤੇ ਡਿਪੈਂਡ ਹੈ। ਤੁਸੀਂ ਉਸ ਨੂੰ ਐਨਰਜੀ ਡਰਿੰਕ ਜਾਂ ਕੋਈ ਮੈਡੀਸਿਨ ਜਾਂ ਕੁਛ ਵੀ ਕਹਿ ਕੇ ਪਿਆ ਸਕਦੇ ਹੋ। ਜੇਕਰ ਉਹ ਇਸ ਤਰੀਕੇ ਦੇ ਨਾਲ ਪੀ ਲੈਣ ਤਾਂ ਬਹੁਤ ਵਧੀਆ ਗੱਲ ਹੈ। ਜੇਕਰ ਉਹ ਨਹੀਂ ਪੀਂਦੇ ਤਾਂ ਉਹਨਾਂ ਨੂੰ ਦਾਲ ਸਬਜ਼ੀ ਦੇ ਵਿੱਚ ਜਾਂ ਫਿਰ ਜੋ ਵੀ ਤੁਸੀਂ ਰੋਟੀ ਤਿਆਰ ਕਰ ਰਹੇ ਹੋ ਉਸ ਆਟੇ ਦੇ ਵਿੱਚ ਪਾ ਕੇ ਕਿਸੇ ਵੀ ਤਰੀਕੇ ਦੇ ਨਾਲ ਤੁਸੀਂ ਉਹਨਾਂ ਨੂੰ ਪਿਲਾਉਣਾ ਹੈ। ਇੱਕ ਦੋ ਚਮਚ ਤੁਸੀਂ ਸੁਬਾਹ ਖਾਲੀ ਪੇਟ ਪਿਲਾਉਣਾ ਹੈ ਤੇ ਇੱਕ ਦੋ ਚਮਚ ਤੁਸੀਂ ਸ਼ਾਮ ਨੂੰ ਰੋਟੀ ਖਾਣ ਤੋਂ ਬਾਅਦ ਦੇ ਵਿੱਚ ਪਿਲਾਉਣਾ, ਸਿਰਫ ਦੋ ਵਾਰ ਦਿਨ ਦੇ ਵਿੱਚ, ਜ਼ਿਆਦਾ ਵਾਰ ਨਹੀਂ। ਇਸ ਤਰੀਕੇ ਦੇ ਨਾਲ ਤੁਸੀਂ ਉਪਾਅ ਕਰਨਾ ਹੈ ਤੇ ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਕੋਸ਼ਿਸ਼ ਕਰੋ ਕਿ ਤੁਸੀਂ ਸਰਦੀ ਦੇ ਵਿੱਚ ਇਹ ਉਪਾਅ ਕਰੋ, ਕਿਉਂਕਿ ਜਿਹੜੀਆਂ ਦੋਨੇ ਚੀਜ਼ਾਂ ਇਸ ਉਪਾਅ ਦੇ ਵਿੱਚ ਅਸੀਂ ਯੂਜ਼ ਕੀਤੀਆਂ ਨੇ, ਸੁੰਢ ਤੇ ਅਜਵਾਇਣ, ਇਹਨਾਂ ਦੋਨਾਂ ਚੀਜ਼ਾਂ ਦੀ ਤਸੀਰ ਹੈ ਜੋ ਗਰਮ ਹੁੰਦੀ ਹੈ। ਇਸ ਕਰਕੇ ਜੇਕਰ ਤੁਸੀਂ ਸਿਆਲ ਦੇ ਵਿੱਚ, ਸਰਦੀ ਦੇ ਵਿੱਚ ਇਹ ਉਪਾਅ ਕਰੋਗੇ ਤਾਂ ਜ਼ਿਆਦਾ ਬੈਟਰ ਹੈ। ਅਗਰ ਤੁਹਾਡੇ ਘਰ ਦੇ ਵਿੱਚ ਜ਼ਿਆਦਾ ਪ੍ਰੋਬਲਮ ਹੈ ਤਾਂ ਤੁਸੀਂ ਇਸ ਉਪਾਅ ਨੂੰ ਗਰਮੀ ਦੇ ਵਿੱਚ ਵੀ ਕਰ ਸਕਦੇ ਹੋ। ਇਸ ਤਰੀਕੇ ਦੇ ਨਾਲ ਜਿਹੜਾ ਵਿਅਕਤੀ ਨਸ਼ਾ ਕਰਦਾ ਉਹਦੇ ਵਿੱਚ ਸਲਫਰ ਦੀ ਕਮੀ ਹੋ ਜਾਂਦੀ ਹੈ ਤੇ ਜੋ ਅਜਵਾਇਨ ਹੁੰਦੀ ਹੈ, ਅਜਵਾਇਨ ਦਾ ਸੇਵਨ ਕਰਨ ਦੇ ਨਾਲ ਜਿਹੜੀ ਸਲਫਰ ਦੀ ਕਮੀ ਹੁੰਦੀ ਹੈ ਨਾ, ਉਹ ਸਾਡੀ ਪੂਰੀ ਹੋ ਜਾਂਦੀ ਹੈ। ਇਸ ਤਰੀਕੇ ਦੇ ਨਾਲ ਜਿਹੜਾ ਤੁਹਾਡੇ ਘਰ ਦੇ ਵਿੱਚ ਵਿਅਕਤੀ ਨਸ਼ਾ ਕਰਦਾ, ਜਦੋਂ ਤੁਸੀਂ ਉਹਦੇ ਤੇ ਇਹ ਉਪਾਅ ਅਪਲਾਈ ਕਰੋਗੇ ਤਾਂ ਉਹ ਦੇਖਣਾ ਵੀ ਨਸ਼ੇ ਨੂੰ ਪਸੰਦ ਨਹੀਂ ਕਰੇਗਾ। ਇਹ ਤਾਂ ਸੀ ਜੀ ਸਾਡੀ ਅੱਜ ਦੀ ਵੀਡੀਓ ਦਾ ਪਹਿਲਾ ਉਪਾਅ। ਹੁਣ ਗੱਲ ਕਰਦੇ ਹਾਂ ਅਗਲੇ ਕੁਝ ਛੋਟੇ-ਛੋਟੇ ਉਪਾਅ ਦੀ, ਪਰ ਜਦੋਂ ਵੀ ਤੁਸੀਂ ਇਹ ਉਪਾਅ ਕਰਨੇ ਨੇ ਉਸ ਸਮੇਂ ਤੁਸੀਂ ਧਿਆਨ ਰੱਖਣਾ ਕਿ ਇਹਨਾਂ ਨੂੰ ਵਿਸ਼ਵਾਸ ਦੇ ਨਾਲ ਕਰੋ।
ਕਈ ਵਾਰ ਅਸੀਂ ਕੀ ਕਰਦੇ ਹਾਂ ਕਿ ਉਪਾਅ ਕਰ ਲੈਂਦੇ ਹਾਂ, ਪਰ ਅਸੀਂ ਸੋਚਦੇ ਹਾਂ ਕਿ ਇਹ ਕਿਹੜੇ ਉਪਾਅ ਨੇ, ਇਹਨਾਂ ਦੇ ਨਾਲ ਕਿਹੜਾ ਰਿਜ਼ਲਟ ਮਿਲਣਾ ਹੈ ਸਾਨੂੰ, ਤੇ ਇਸ ਤਰੀਕੇ ਦੇ ਉਪਾਅ ਕਰਨ ਦੇ ਨਾਲ ਹੀ ਸਾਡੀਆਂ ਪ੍ਰੋਬਲਮ ਮੁਸ਼ਕਲਾਂ ਦੂਰ ਹੋ ਜਾਣ ਤਾਂ ਹੋਰ ਕੀ ਚਾਹੀਦਾ। ਜਦੋਂ ਅਸੀਂ ਇਸ ਤਰ੍ਹਾਂ ਦੀ ਸੋਚ ਰੱਖਦੇ ਹਾਂ ਤੇ ਇਸ ਤਰ੍ਹਾਂ ਦੀ ਸੋਚ ਰੱਖਣ ਦੇ ਨਾਲ ਜਦੋਂ ਅਸੀਂ ਉਪਾਅ ਵੀ ਕਰ ਲਈਏ ਫਿਰ ਵੀ ਸਾਨੂੰ ਫਾਇਦਾ ਨਹੀਂ ਹੁੰਦਾ। ਸੋ ਇਸ ਤਰੀਕੇ ਦੇ ਨਾਲ ਜਦੋਂ ਤੁਸੀਂ ਉਪਾਅ ਕਰਨਾ ਹੀ ਹੈ ਤਾਂ ਫਿਰ ਪੂਰੇ ਵਿਸ਼ਵਾਸ ਦੇ ਨਾਲ ਕਰੋ, ਤਾਂ ਜੋ ਕਿ ਤੁਹਾਨੂੰ ਇਹ ਉਪਾਅ ਦਾ ਰਿਜ਼ਲਟ ਵੀ ਮਿਲੇ। ਚਲੋ ਹੁਣ ਆਪਾਂ ਗੱਲ ਕਰਦੇ ਹਾਂ ਅਗਲੇ ਕੁਝ ਉਪਾਅ ਦੀ। ਇਹਨਾਂ ਨੂੰ ਧਿਆਨ ਦੇ ਨਾਲ ਸੁਣਿਓ, ਸੁਣਨ ਤੋਂ ਬਾਅਦ, ਸਮਝਣ ਤੋਂ ਬਾਅਦ ਤੁਸੀਂ ਇਹ ਉਪਾਅ ਕਰਿਓ ਜੀ। ਅਗਲੇ ਉਪਾਅ ਨੇ,
ਇਸ ਉਪਾਅ ਨੂੰ ਅਸੀਂ ਸੋਮਵਾਰ ਦੇ ਦਿਨ ਕਰਨਾ ਹੈ, ਸੋਮਵਾਰ ਤੋਂ ਹੀ ਸ਼ੁਰੂ ਕਰਨਾ ਹੈ ਤੇ ਸੋਮਵਾਰ ਤੋਂ ਹੀ ਅਸੀਂ ਜੋ ਇਹ ਇੱਕ ਮੈਡੀਸਿਨ ਤਿਆਰ ਕਰਨੀ ਹੈ, ਜੋ ਦਵਾਈ ਤਿਆਰ ਕਰਨੀ, ਇਸ ਨੂੰ ਵੀ ਸੋਮਵਾਰ ਦੇ ਦਿਨ ਤੋਂ ਹੀ ਜੋ ਤੁਹਾਡੇ ਘਰ ਦੇ ਵਿੱਚ ਨਸ਼ੇ ਜਾਂ ਸ਼ਰਾਬ ਦਾ ਸੇਵਨ ਕਰਦਾ ਹੈ ਉਸ ਨੂੰ ਸੋਮਵਾਰ ਦੇ ਦਿਨ ਤੋਂ ਹੀ ਦੇਣੀ ਸ਼ੁਰੂ ਕਰਨੀ ਹੈ। ਤੇ ਇਸ ਨੂੰ ਬਣਾਉਣ ਦੇ ਲਈ ਸਾਨੂੰ ਚਾਹੀਦਾ ਹੈ ਬੇਲ ਪੱਤਾ। ਬੇਲ ਪੱਤੇ ਨੂੰ ਪਹਿਲਾਂ ਤੁਸੀਂ ਧੁੱਪ ਦੇ ਵਿੱਚ ਚੰਗੀ ਤਰ੍ਹਾਂ ਸੁਕਾ ਲੈਣਾ ਹੈ ਤੇ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਉਹਨਾਂ ਨੂੰ ਚੰਗੀ ਤਰ੍ਹਾਂ ਸੁਕਾ ਲੈਣਾ, ਉਹ ਪੱਤੇ ਚੰਗੀ ਤਰ੍ਹਾਂ ਸੁੱਕਣੇ ਚਾਹੀਦੇ ਨੇ। ਇਹ ਜਿਵੇਂ ਹੀ ਪੱਤੇ ਸੁੱਕ ਜਾਣਗੇ ਤੇ ਇਹਨਾਂ ਦੇ ਵਿੱਚ ਤੁਸੀਂ ਥੋੜ੍ਹੇ ਜਿਹੇ ਲੌਂਗ ਮਿਲਾ ਲੈਣੇ ਨੇ। ਲੌਂਗ ਤੇ ਬੇਲ ਪੱਤੇ ਨੂੰ ਤੁਸੀਂ ਜਿਹੜਾ ਮਮਦਸਤਾ ਹੁੰਦਾ ਹੈ ਆਪਣੇ ਘਰ ਦੇ ਵਿੱਚ ਇਲਾਇਚੀ ਜਾਂ ਕੋਈ ਵੀ ਚੀਜ਼ ਪੀਸਣ ਵਾਲਾ, ਉਸ ਦੇ ਵਿੱਚ ਪਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਰਗੜ ਕੇ ਤੁਸੀਂ ਪੀਸ ਲੈਣਾ। ਇਸ ਚੀਜ਼ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ ਕਿ ਇਸ ਚੀਜ਼ ਨੂੰ ਤੁਸੀਂ ਜਿਵੇਂ ਆਪਾਂ ਮਿਕਸੀ ਦੇ ਵਿੱਚ ਪੀਸਣ ਲੱਗ ਜਾਂਦੇ ਹਾਂ, ਆਪਾਂ ਨੂੰ ਹੁੰਦਾ ਕਿ ਆਪਣੇ ਘਰ ਦੇ ਵਿੱਚ ਮਮਦਸਤਾ ਨਹੀਂ ਹੈਗਾ, ਆਪਾਂ ਮਿਕਸੀ ਦੇ ਨਾਲ ਪੀਸ ਲੈਂਦੇ ਹਾਂ ਕਿ ਇਸ ਨੂੰ ਪੀਸਣਾ ਹੀ ਹੈ, ਪਰ ਮਿਕਸਰ ਦੇ ਵਿੱਚ ਇਸ ਨੂੰ ਬਿਲਕੁਲ ਨਹੀਂ ਪੀਸਣਾ, ਇਸ ਨੂੰ ਤੁਸੀਂ ਮਮਦਸਤੇ ਤੇ ਹੀ ਪੀਸਣਾ ਹੈ। ਇਸ ਨੂੰ ਕੁੱਟ ਲੈਣਾ ਹੈ। ਕੁੱਟਣ ਤੋਂ ਬਾਅਦ ਦੇ ਵਿੱਚ ਤੁਸੀਂ ਇੱਕ ਇਸ ਦਾ ਇੱਕ ਮਿਸ਼ਰਣ ਤਿਆਰ ਕਰ ਲੈਣਾ ਹੈ ਤੇ ਮਿਸ਼ਰਣ ਤਿਆਰ ਕਰਨ ਤੋਂ ਬਾਅਦ ਦੇ ਵਿੱਚ ਤਿਆਰ ਕਰਨ ਤੋਂ ਬਾਅਦ ਦੇ ਵਿੱਚ ਜਿਹੜਾ ਤੁਹਾਡੇ ਘਰ ਦੇ ਵਿੱਚ ਪਾਠ ਪੂਜਾ ਦਾ ਸਥਾਨ ਬਣਿਆ ਹੋਵੇਗਾ, ਜਿੱਥੇ ਬੈਠ ਕੇ ਤੁਸੀਂ ਆਪਣਾ ਪਾਠ ਪੂਜਾ ਕਰਦੇ ਹੋ, ਤੇ ਇਸ ਜਿਹੜਾ ਤੁਸੀਂ ਮਿਸ਼ਰਣ ਤਿਆਰ ਕੀਤਾ ਹੈ ਨਾ, ਇਸ ਨੂੰ ਤੁਸੀਂ ਆਪਣੇ ਪਾਠ ਪੂਜਾ ਵਾਲੇ ਸਥਾਨ ਤੇ ਕੁਝ ਸਮੇਂ ਦੇ ਲਈ ਰੱਖ ਦੇਣਾ ਹੈ। ਤੁਸੀਂ ਕੋਸ਼ਿਸ਼ ਇਹ ਵੀ ਕਰ ਸਕਦੇ ਹੋ ਕਿ ਜੇਕਰ ਤੁਸੀਂ ਇਸ ਨੂੰ ਪੂਰੀ ਰਾਤ ਰੱਖ ਲਓਗੇ ਤਾਂ ਇਹ ਤੁਹਾਡੇ ਲਈ ਹੋਰ ਵੀ ਜ਼ਿਆਦਾ ਬੈਸਟ ਹੈ। ਜਦੋਂ ਤੁਸੀਂ ਇਹ ਪੀਸੇ ਹੋਏ ਮਿਸ਼ਰਣ ਨੂੰ ਤੁਸੀਂ ਆਪਣੇ ਪਾਠ ਪੂਜਾ ਵਾਲੇ ਸਥਾਨ ਤੇ ਰੱਖੋਗੇ ਤਾਂ ਰੱਖਣ ਦੇ ਸਮੇਂ ਤੁਸੀਂ ਪਰਮਾਤਮਾ ਜਿਹੜੇ ਵੀ ਆਪਣੇ ਗੁਰੂ ਪੀਰ ਦੇਵੀ ਦੇਵਤੇ ਨੂੰ ਮੰਨਦੇ ਹੋ, ਉਹਨਾਂ ਦੇ ਅੱਗੇ ਹੱਥ ਜੋੜ ਕੇ ਤੁਸੀਂ ਇਹੀ ਅਰਦਾਸ ਬੇਨਤੀ ਕਰਨੀ ਹੈ ਕਿ ਜਿਹੜੇ ਵੀ ਮਿਸ਼ਨ ਦੇ ਲਈ, ਜਿਹੜੇ ਵੀ ਕੰਮ ਦੇ ਲਈ ਤੁਸੀਂ ਇਸ ਉਪਾਅ ਨੂੰ ਕਰ ਰਹੇ ਹੋ, ਤੁਸੀਂ ਇਸ ਮਿਸ਼ਰਣ ਨੂੰ ਤਿਆਰ ਕੀਤਾ ਹੈ, ਉਸ ਤੁਹਾਨੂੰ ਕੰਮ ਦੇ ਵਿੱਚ ਸਫਲਤਾ ਵਾਹਿਗੁਰੂ ਤੁਹਾਨੂੰ ਤਰੱਕੀ ਸਫਲਤਾ ਦੇਣ।
ਇਸ ਤਰ੍ਹਾਂ ਕਰ ਸਕਦੇ ਹੋ ਤਾਂ ਇਸ ਤਰੀਕੇ ਵੀ ਕਰ ਸਕਦੇ ਹੋ। ਜੇਕਰ ਨਹੀਂ ਤਾਂ ਜਿਸ ਦਿਨ ਸੋਮਵਾਰ ਦੇ ਦਿਨ ਜੋ ਤੁਹਾਡੇ ਘਰ ਦੇ ਵਿੱਚ ਨਸ਼ੇ ਤੇ ਸ਼ਰਾਬ ਦਾ ਸੇਵਨ ਕਰਦਾ ਤੁਹਾਡਾ ਪਰਿਵਾਰਿਕ ਮੈਂਬਰ, ਉਸ ਨੂੰ ਇਹ ਦਵਾਈ ਦੇਣੀ ਹੈ, ਤਾਂ ਉਸ ਦੇ ਲਈ ਤੁਸੀਂ ਸੋਮਵਾਰ ਦੇ ਦਿਨ ਹੋ ਸਕੇ ਤਾਂ ਸ਼ਿਵ ਮੰਦਰ ਵੀ ਜਾ ਸਕਦੇ ਹੋ। ਉੱਥੇ ਜਾ ਕੇ ਤੁਸੀਂ ਕੀ ਕਰਨਾ ਹੈ ਕਿ ਜਿਹੜੀ ਇਹ ਦਵਾਈ ਤੁਸੀਂ ਮਿਸ਼ਰਣ ਤਿਆਰ ਕੀਤਾ ਹੈ, ਥੋੜ੍ਹੇ ਸਮੇਂ ਦੇ ਲਈ ਤੁਸੀਂ ਉੱਥੇ ਸ਼ਿਵਲਿੰਗ ਤੇ ਮੰਦਰ ਜਾ ਕੇ ਉੱਥੇ ਥੋੜ੍ਹਾ ਸਮਾਂ ਇਸ ਮਿਸ਼ਰਣ ਨੂੰ ਰੱਖ ਦਿਓ ਤੇ ਥੋੜ੍ਹਾ ਜਿਹਾ ਮਿਸ਼ਰਣ ਉੱਥੇ ਸ਼ਿਵਲਿੰਗ ਦੇ ਚੜ੍ਹਾ ਕੇ ਤੁਸੀਂ ਬਾਕੀ ਨੂੰ ਘਰ ਵਾਪਸ ਲੈ ਆਉਣਾ ਹੈ। ਜੇਕਰ ਇਸ ਤਰੀਕੇ ਦੇ ਨਾਲ ਕਰਦੇ ਹੋ ਤੇ ਇਸ ਦਾ ਵੀ ਰਿਜ਼ਲਟ ਤੁਹਾਨੂੰ ਬਹੁਤ ਹੀ ਜ਼ਿਆਦਾ ਬੈਸਟ ਹੋਣ ਵਾਲਾ ਹੈ। ਤੇ ਦੂਸਰੀ ਗੱਲ ਜਿਹੜੀ ਤੁਸੀਂ ਧਿਆਨ ਦੇ ਵਿੱਚ ਰੱਖਣੀ ਹੈ, ਜੋ ਵੀ ਤੁਸੀਂ ਮਿਸ਼ਰਣ ਤਿਆਰ ਕੀਤਾ ਹੈ ਨਾ, ਇਸ ਮਿਸ਼ਰਣ ਦੀਆਂ ਸਿਰਫ ਤੁਸੀਂ ਗਿਣਤੀ ਦੀਆਂ ਤਿੰਨ ਪੁੜੀਆਂ ਬਣਾਉਣੀਆਂ ਨੇ। ਉਹ ਇਸ ਲਈ ਕਿਉਂਕਿ ਇਸ ਮਿਸ਼ਰਣ ਨੂੰ ਸਿਰਫ ਤੁਸੀਂ ਤਿੰਨ ਦਿਨ ਹੀ ਵਰਤਣਾ ਹੈ। ਕਹਿਣ ਦਾ ਭਾਵ ਕਿ ਤਿੰਨ ਦਿਨ ਹੀ ਤੁਸੀਂ ਇਸ ਨੂੰ ਲੈਣਾ ਹੈ। ਤੇ ਤੁਸੀਂ ਮਿਸ਼ਰਣ ਇੰਨਾ ਕੁ ਤਿਆਰ ਜ਼ਰੂਰ ਕਰਨਾ ਹੈ ਕਿ ਉਸ ਦੀਆਂ ਤਿੰਨ ਪੁੜੀਆਂ ਚੰਗੀ ਤਰ੍ਹਾਂ ਬਣ ਜਾਣ ਤੇ ਜੋ ਆਪਣੇ ਘਰ ਦੇ ਵਿੱਚ ਵਿਅਕਤੀ ਨਸ਼ੇ ਜਾਂ ਸ਼ਰਾਬ ਦਾ ਸੇਵਨ ਕਰਦਾ ਹੈ, ਉਸ ਨੂੰ ਇਹ ਤਿੰਨ ਦਿਨ ਪੂਰੀਆਂ ਵਧੀਆ ਤਰੀਕੇ ਦੇ ਨਾਲ ਅਸੀਂ ਦੇ ਸਕੀਏ। ਤੇ ਇਹ ਪੁੜੀਆਂ ਤਿਆਰ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਸੋਮਵਾਰ ਤੋਂ ਲੈ ਕੇ ਸੋਮਵਾਰ ਵਾਲੇ ਦਿਨ ਤੁਸੀਂ ਸ਼ਾਮ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਜੋ ਤੁਹਾਡੇ ਘਰ ਦੇ ਵਿੱਚ ਸ਼ਰਾਬ ਜਾਂ ਨਸ਼ੇ ਦਾ ਸੇਵਨ ਕਰਦਾ ਹੈ ਜੋ ਤੁਹਾਡਾ ਫੈਮਿਲੀ ਮੈਂਬਰ, ਉਸ ਨੂੰ ਸੋਮਵਾਰ ਦੇ ਦਿਨ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਇੱਕ ਪੁੜੀ ਤੁਸੀਂ ਖਵਾ ਦੇਣੀ। ਇਸ ਪੁੜੀ ਨੂੰ ਤੁਸੀਂ ਕਿਸ ਤਰੀਕੇ ਤੇ ਕਿਵੇਂ ਖਵਾਉਣਾ ਇਹ ਤੁਹਾਡੇ ਤੇ ਡਿਪੈਂਡ ਹੈ, ਕਿਉਂਕਿ ਕਈ ਵਿੱਚ ਲੋਕ ਹੁੰਦੇ ਨੇ ਉਹਨਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਅਸੀਂ ਨਸ਼ੇ ਤੇ ਸ਼ਰਾਬ ਨੂੰ ਛੱਡਣਾ ਚਾਹੁੰਦੇ ਹਾਂ ਪਰ ਅਸੀਂ ਛੱਡ ਨਹੀਂ ਪਾਉਂਦੇ। ਤੇ ਉਹਨਾਂ ਦੇ ਲਈ ਤਾਂ ਬਹੁਤ ਹੀ ਜ਼ਿਆਦਾ ਸੌਖਾ ਹੈ ਕਿ ਜਦੋਂ ਉਹਨਾਂ ਦਾ ਕਿਸੇ ਵੀ ਨਸ਼ੇ ਜਾਂ ਫਿਰ ਸ਼ਰਾਬ ਨੂੰ ਉਹਨਾਂ ਦਾ ਮਨ ਕਰਦਾ ਤੇ ਉਸ ਸਮੇਂ ਉਹ ਇੱਕ ਇਸ ਪੁੜੀ ਨੂੰ ਖਾ ਲੈਣ, ਉਹਨਾਂ ਦਾ ਮਨ ਬਿਲਕੁਲ ਹੀ ਨਹੀਂ ਕਰੇਗਾ। ਪਰ ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ ਕਿ ਇਸ ਦਾ ਤੁਸੀਂ ਸਿਰਫ ਤਾਂ ਸਿਰਫ ਤਿੰਨ ਦਿਨ ਹੀ ਸੇਵਨ ਕਰਨਾ, ਤਿੰਨ ਦਿਨ ਹੀ ਖਾਣੀ ਹੈ, ਤਿੰਨ ਦਿਨ ਤੋਂ ਜ਼ਿਆਦਾ ਤੁਸੀਂ ਨਹੀਂ ਖਾਣੀ। ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਇਹ ਚੀਜ਼ ਤੁਸੀਂ ਇਹ ਪੁੜੀਆਂ ਬਣਾ ਕੇ ਉਹਨੂੰ ਦੇਣੀਆਂ ਸ਼ੁਰੂ ਕਰ ਦਿੱਤੀਆਂ ਤਾਂ ਉਹਦਾ ਜਿਹੜਾ ਮਨ ਹੈ ਨਾ ਉਹ ਇੱਕਦਮ ਹੀ ਇਸ ਚੀਜ਼ ਤੋਂ ਚੱਲ ਜਾਵੇਗਾ। ਜੇਕਰ ਤੁਸੀਂ ਇਹ ਪੁੜੀਆਂ ਦਿਓਗੇ ਨਾ ਤੇ ਇਹਦਾ ਜੋ ਵੀ ਤੁਹਾਡੇ ਘਰ ਦੇ ਵਿੱਚ ਸ਼ਰਾਬ ਦੇ ਨਸ਼ੇ ਦਾ ਸੇਵਨ ਕਰਦਾ ਨਾ, ਉਹਨਾਂ ਨੂੰ ਇਹ ਚੀਜ਼ ਦਾ ਟੇਸਟ ਨਸ਼ੇ ਜਾਂ ਸ਼ਰਾਬ ਦਾ ਚੰਗਾ ਹੀ ਨਹੀਂ ਲੱਗਣਾ। ਉਹਨਾਂ ਨੂੰ ਜਿਹੜਾ ਜੀਭ ਦਾ ਸਵਾਦ ਹੈ ਨਾ ਇਹ ਚੀਜ਼ ਦਾ, ਉਹ ਬਿਲਕੁਲ ਵੀ ਚੰਗਾ ਨਹੀਂ ਲੱਗਣਾ, ਜਿਸ ਕਰਕੇ ਉਹਨਾਂ ਦਾ ਨਾ ਤਾਂ ਸ਼ਰਾਬ ਪੀਣ ਨੂੰ ਮਨ ਕਰੇਗਾ ਨਾ ਹੀ ਨਸ਼ਾ ਕਰਨ ਨੂੰ। ਇਹ ਬਹੁਤ ਹੀ ਜ਼ਿਆਦਾ ਸ਼ਕਤੀਸ਼ਾਲੀ ਤੇ ਕਾਰਗਰ ਉਪਾਅ ਜਿਹੜਾ ਇਹ ਮਿਸ਼ਰਣ ਤਿਆਰ ਕੀਤਾ ਹੈ ਨਾ, ਇਹ ਬਹੁਤ ਹੀ ਜ਼ਿਆਦਾ ਕਾਰਗਰ ਸਿੱਧ ਹੋਇਆ ਤੇ ਬਹੁਤ ਲੋਕਾਂ ਨੂੰ ਇਹਦੇ ਤੋਂ ਫਾਇਦੇ ਵੀ ਹੋਏ ਨੇ।
ਤੇ ਇੱਕ ਗੱਲ ਦਾ ਤੁਸੀਂ ਹੋਰ ਖਾਸ ਧਿਆਨ ਰੱਖਣਾ ਹੈ ਕਿ ਇਸ ਉਪਾਅ ਨੂੰ ਜਿਹੜੀ ਤੁਸੀਂ ਇਹ ਦਵਾਈ ਦੇ ਰਹੇ ਹੋ ਨਾ, ਇਹ ਮਿਸ਼ਰਣ ਤਿਆਰ ਕਰਕੇ, ਇਹ ਤੁਹਾਡੇ ਘਰ ਦਾ ਫੈਮਿਲੀ ਮੈਂਬਰ ਜੋ ਵੱਡਾ ਹੈ ਤੁਹਾਡੇ ਘਰ ਦੇ ਵਿੱਚ ਉਹੀ ਕਰ ਸਕਦਾ ਹੈ। ਤੇ ਜੇਕਰ ਤੁਹਾਡੇ ਘਰ ਦਾ ਫੈਮਿਲੀ ਮੈਂਬਰ ਜੋ ਤੁਹਾਡੇ ਘਰ ਦੇ ਵਿੱਚੋਂ ਵੱਡਾ ਹੈ ਉਹੀ ਸ਼ਰਾਬ ਤੇ ਨਸ਼ੇ ਦਾ ਸੇਵਨ ਕਰਦਾ ਹੈ, ਤਾਂ ਫਿਰ ਤੁਹਾਡੇ ਘਰ ਦਾ ਕੋਈ ਵੱਡਾ ਬੱਚਾ, ਜਿਹੜੇ ਤੁਹਾਡੇ ਘਰ ਦੇ ਵਿੱਚ ਬੱਚੇ ਨੇ ਉਹਨਾਂ ਦੇ ਵਿੱਚੋਂ ਜਿਹੜਾ ਵੀ ਵੱਡਾ ਬੱਚਾ ਹੋਵੇਗਾ, ਉਹ ਜੇਕਰ ਤਾਂ ਉਹਨੂੰ ਸ਼ਰਾਬੀ ਨੂੰ ਜੋ ਤੁਹਾਡੇ ਘਰ ਦੇ ਵਿੱਚ ਸ਼ਰਾਬ ਜਾਂ ਨਸ਼ੇ ਦਾ ਸੇਵਨ ਕਰਦਾ ਹੈ ਉਸ ਨੂੰ ਦੱਸ ਕੇ ਤੁਸੀਂ ਇਹ ਮਿਸ਼ਰਣ ਦੇ ਰਹੇ ਹੋ, ਤਾਂ ਉਹ ਬੱਚਾ ਹੈ ਜੋ ਵੱਡਾ ਤੁਹਾਡੇ ਘਰ ਦੇ ਵਿੱਚ ਉਹ ਆਪਣੇ ਹੱਥ ਦੇ ਨਾਲ ਦੇ ਸਕਦਾ ਹੈ। ਜੇਕਰ ਚੋਰੀ ਛਿਪੇ ਦੇ ਰਹੇ ਹੋ ਤਾਂ ਵੀ ਉਹੀ ਜਿਸ ਵੀ ਤਰੀਕੇ ਦੇ ਰਿਹਾ ਉਹਨੂੰ ਹੀ ਦੇਣੀ ਚਾਹੀਦੀ ਹੈ। ਇੱਕ ਵਾਰ ਜ਼ਰੂਰ ਕਰਕੇ ਦੇਖੋ, ਇਸ ਦਾ ਅਸਰ ਤੁਹਾਨੂੰ ਖੁਦ ਬਰ ਖੁਦ ਨਜ਼ਰ ਆਵੇਗਾ। ਸਿਰਫ ਤਿੰਨ ਦਿਨ ਸ਼ਾਮ ਨੂੰ ਪੰਜ ਵਜੇ ਤੋਂ ਪਹਿਲੋਂ ਪਹਿਲੋਂ ਤੁਸੀਂ ਪੁੜੀ ਖਵਾ ਦੇਣੀ ਹੈ ਤੇ ਸਿਰਫ ਤਿੰਨ ਦਿਨ ਹੀ ਤੁਸੀਂ ਇਹ ਤਿੰਨ ਪੁੜੀਆਂ ਖਵਾਉਣੀਆਂ ਨੇ, ਇਸ ਤੋਂ ਜ਼ਿਆਦਾ ਤੁਸੀਂ ਨਹੀਂ ਕਰਨਾ। ਇਹ ਉਪਾਅ ਬਹੁਤ ਹੀ ਜ਼ਿਆਦਾ ਕਾਰਗਰ ਹੈ ਤੇ ਇਹ ਇੱਕ ਗੁਰੂ ਜੀ ਨੇ ਦੱਸਿਆ ਸੀ ਤੇ ਉਹ ਆਮ ਕੋਈ ਨਹੀਂ ਨੇ ਜਿਨ੍ਹਾਂ ਨੇ ਦੱਸਿਆ, ਬਹੁਤ ਹੀ ਵਧੀਆ ਨੇ ਜਿਨ੍ਹਾਂ ਨੇ ਇਸ ਉਪਾਅ ਨੂੰ ਦੱਸਿਆ ਏ। ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਨਸ਼ੇ ਤੇ ਸ਼ਰਾਬ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਘਰਾਂ ਦੇ ਵਿੱਚ ਪ੍ਰੋਬਲਮ ਆਉਂਦੀਆਂ ਨੇ, ਕਈਆਂ ਕਈ ਕਈ ਘਰ ਵੀ ਟੁੱਟ ਜਾਂਦੇ ਨੇ ਇਸ ਚੀਜ਼ ਨੂੰ ਲੈ ਕੇ। ਸੋ ਇਸ ਕਰਕੇ ਤੁਸੀਂ ਇਸ ਉਪਾਅ ਨੂੰ ਜ਼ਰੂਰ ਕਰਕੇ ਦੇਖਿਓ, ਤੁਹਾਨੂੰ ਇਸ ਦਾ ਰਿਜ਼ਲਟ ਜ਼ਰੂਰ ਮਿਲੇਗਾ। ਤੇ ਇਸ ਦੇ ਨਾਲ ਨਾਲ ਜਦੋਂ ਤੁਸੀਂ ਆਪਣੇ ਘਰ ਦੇ ਵਿੱਚ ਪਾਠ ਪੂਜਾ ਸੇਵਾ ਸਿਮਰਨ ਕਰਦੇ ਹੋ, ਜਿਹੜੇ ਵੀ ਗੁਰੂ ਪੀਰ ਨੂੰ ਮੰਨਦੇ ਹੋ ਉਹਨਾਂ ਦਾ ਤੁਸੀਂ ਉਹਨਾਂ ਨੂੰ ਯਾਦ ਕਰਦੇ ਸਮੇਂ ਜੋ ਵੀ ਤੁਸੀਂ ਧਿਆਨ ਧਰ ਕੇ ਤੁਸੀਂ ਸਿਮਰਨ ਕਰਦੇ ਹੋ ਨਾ, ਤਾਂ ਸਿਮਰਨ ਕਰਦੇ ਸਮੇਂ ਪਾਠ ਪੂਜਾ ਕਰਦੇ ਸਮੇਂ ਤੁਹਾਡੇ ਘਰ ਦਾ ਜੋ ਵੀ ਫੈਮਿਲੀ ਮੈਂਬਰ ਸ਼ਰਾਬ ਨਸ਼ੇ ਦਾ ਸੇਵਨ ਕਰਦਾ ਹੈ ਨਾ, ਤਾਂ ਉਹਨਾਂ ਦੇ ਲਈ ਤੁਸੀਂ ਪ੍ਰਾਰਥਨਾ ਅਰਦਾਸ ਜ਼ਰੂਰ ਕਰਿਆ ਕਰੋ ਕਿ ਉਹ ਇਹ ਚੀਜ਼ ਛੱਡ ਕੇ ਪਰਮਾਤਮਾ ਦੇ ਨਾਲ ਜੁੜ ਜਾਣ। ਸੋ ਇਹ ਉਪਾਅ ਦੇ ਨਾਲ ਨਾਲ ਤੁਸੀਂ ਪਰਮਾਤਮਾ ਦੇ ਅੱਗੇ ਵੀ ਅਰਦਾਸ ਜ਼ਰੂਰ ਕਰਨੀ ਹੈ। ਤੇ ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਪਾਠ ਕਰਦੇ ਹੋ ਤਾਂ ਪਾਠ ਨੂੰ ਉੱਚੀ ਉੱਚੀ ਬੋਲ ਕੇ ਕਰਿਆ ਕਰੋ, ਤਾਂ ਜੋ ਕਿ ਤੁਹਾਡੇ ਘਰ ਦਾ ਉਹ ਵਿਅਕਤੀ ਜੋ ਕਿ ਮਾੜੀ ਇਹ ਸੰਗਤ ਦੇ ਵਿੱਚ ਪਿਆ ਹੋਇਆ ਉਸਦੇ ਕੰਨਾਂ ਦੇ ਵਿੱਚ ਪਾਠ ਗੁਰਬਾਣੀ ਦੀ ਆਵਾਜ਼ ਜਾਵੇ ਤਾਂ ਉਹਦੇ ਮਨ ਮੇਰ ਪਏ ਤੇ ਪਰਮਾਤਮਾ ਦੇ ਨਾਲ ਜੁੜ ਜਾਵੇ ਤੇ ਇਹ ਮਾੜੀ ਸੰਗਤ ਤੋਂ ਦੂਰ ਹੋ ਕੇ ਨਸ਼ੇ ਤੇ ਸ਼ਰਾਬ ਦਾ ਸੇਵਨ ਕਰਨਾ ਛੱਡ ਦੇਵੇ। ਬਾਕੀ ਜੇਕਰ ਤੁਸੀਂ ਇਸ ਉਪਾਅ ਨੂੰ ਕਰ ਲਓਗੇ ਨਾ, ਤੇ ਇਸ ਉਪਾਅ ਦੇ ਨਾਲ ਤਾਂ ਤੁਹਾਨੂੰ ਰਿਜ਼ਲਟ ਤਿੰਨ ਦਿਨਾਂ ਦੇ ਵਿੱਚ ਹੀ ਮਿਲਣਾ ਸ਼ੁਰੂ ਹੋ ਜਾਵੇਗਾ। ਸੋ ਇੱਕ ਵਾਰ ਜ਼ਰੂਰ ਇਸ ਉਪਾਅ ਨੂੰ ਕਰਕੇ ਦੇਖਿਓ ਤੇ ਇਸ ਵੀਡੀਓ ਨੂੰ ਵੀ ਹੋਰ ਲੋਕਾਂ ਦੇ ਤੱਕ ਅੱਗੇ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਇਹ ਪ੍ਰੋਬਲਮ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਲੋਕਾਂ ਨੂੰ ਹੋ ਰਹੀ ਹੈ, ਤਾਂ ਜੋ ਕਿ ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਸੋ ਇਹ ਸੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਇੱਕ ਛੋਟਾ ਜਿਹਾ ਉਪਾਅ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ। ਜੇਕਰ ਤੁਹਾਨੂੰ ਸਾਡੀਆਂ ਇਸ ਤਰੀਕੇ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਸਾਡੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਲਾਈਕ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ। ਜੇਕਰ ਤੁਹਾਨੂੰ ਸਾਡੀਆਂ ਇਹ ਵੀਡੀਓ ਚੰਗੀਆਂ ਲੱਗਦੀਆਂ, ਪਲੀਜ਼ ਸਾਡੀਆਂ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਆ ਕਰੋ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਉਣੇ ਹੋ, ਪਹਿਲੀ ਵਾਰ ਆਉਣੇ ਹੋ, ਤਾਂ ਸਾਡੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਇਸ ਤਰ੍ਹਾਂ ਦੀਆਂ ਤੁਹਾਡੇ ਲਈ ਹੋਰ ਵਧੀਆ ਤੋਂ ਵਡੀ ਵਧੀਆ ਵੀਡੀਓ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ ਜੀ। ਇਸ ਕਰਕੇ ਚੈਨਲ ਨੂੰ ਪਲੀਜ਼ ਵੱਧ ਤੋਂ ਵੱਧ ਤੁਸੀਂ ਸਪੋਰਟ ਕਰੋ ਤੇ ਸਬਸਕ੍ਰਾਈਬ ਕਰੋ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ।